ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਜੈਂਤੀਪੁਰ ਮੇਨ ਅੱਡਾ, ਮੇਨ ਕਸਬਾ ਵੀਰ ਹਰਾਂ ਨੂੰ ਜੈਂਤੀਪੁਰ ਲੱਗਦਾ।
2000 ਛੋੜ ਕਰੀ ਜਾਈ, 2-2 ਹਜ਼ਾਰ ਕਰੀ ਜਾਈ, 2
ਤੇ ਘੋਗੇ ਵਾਲੇ ਅਰਮਾਨ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਚਾਰ ਐਨੀਮਲਾਂ ਨਾਲ। ਤੋਕੜਾਂ ਗੱਭਣਾਂ, ਚੈੱਕ ਪਾਸ ਵਾਲਾ ਭਰਾ ਵਾ ਇਹ, ਜ਼ਿਆਦਾਤਰ ਮਈਆਂ ਇਹਦੇ ਕੋਲ ਇਹ ਆਉਂਦੀਆਂ। ਬਾਕੀ ਅੱਜ ਜਿਹੜਾ ਵੀ ਲੇਖਾ ਜੋਖਾ ਹੋਇਆ ਤੁਹਾਡੇ ਤੋਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜਾ ਪਸ਼ੂ ਪਸੰਦ ਆ ਜਾਊਗਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਇੱਕ ਮੀਣੀ ਆ, ਸਿੰਗ ਹਿਲਦੇ ਆ, ਕਿੰਨਾ ਦੁੱਧ ਆ?
ਤੋਕੜ ਗੱਭਣ।
ਤੋਕੜ ਗੱਭਣ, ਚੈੱਕ ਪਾਸ ਇਹੀ ਆ।
ਹਾਂਜੀ, ਚੈੱਕ ਪਾਸ।
ਕਿਆ ਬਾਤ ਆ ਸੱਜਣੋ, ਲਓ ਖਾਸ ਰਹੂਗੀ, ਮੀਣੀ ਆ, ਤੋਕੜ ਗੱਭਣ, ਚੈੱਕ ਪਾਸ, ਲੇਵਾ ਲਈ ਫਿਰਦੀ ਸੱਜਰਾਂ ਵਰਗਾ। ਅਰਮਾਨ ਵੀਰ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਹੋਰ ਸੁਣਾ,
ਵਾਹ, ਕਿਰਪਾ ਮਾਲਕ ਦੀ ਤੇ ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਨਾ? ਤੇ ਅਰਮਾਨ ਫਿਰ ਚੱਲੀ ਜਾਂਦਾ ਦਾਰੂਮਦਾਰ?
ਅੱਜ ਹਾਂਜੀ ਹਾਂਜੀ, ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਵਾ।
ਠੀਕ ਆ।
ਹਾਂਜੀ ਹਾਂਜੀ।
ਤੇ ਕਹਿ ਦੇ ਫਿਰ ਭੈਣਾਂ ਭਰਾਵਾਂ ਨੂੰ ਐਡਰੈਸ ਵੀ ਦੇ ਦੇ ਬਈ ਵੀਡੀਓ।
ਐਡਰੈਸ ਵੀਰ ਜੀ ਆਪਣਾ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ। ਨੰਬਰ ਹੈਗਾ ਵਾ 78140 88635, 78140 88635 ਵੀਰ ਜੀ ਨੰਬਰ ਆ। ਬਾਕੀ ਸਕਰੀਨ ਦੇ ਵੀ ਉੱਤੇ ਆਉਣ ਡਿਆ ਹੋਣਾ ਵਾ।
ਹਾਂਜੀ,
ਤੇ ਵੀਰਾਂ ਭਰਾਵਾਂ ਨੂੰ ਇਹੋ ਬੇਨਤੀ ਵੀ ਵੀਡੀਓ ਐਂਡ ਤੱਕ ਜੁੜੇ ਰਹੋ।
ਬੂਰੀ
ਤੋਕੜਾਂ ਗੱਬਣਾ ਵੀ ਵਿਖਾਵਾਂਗੇ, ਤਾਜ਼ੀਆਂ ਸੂਈਆਂ ਵਿਖਾਵਾਂਗੇ ਛੋਟੀ ਛੋਟੀ ਕੀਮਤਾਂ ਦੇ ਉੱਤੇ, ਨੋਰਮਲ।
ਛੋਟੀ ਛੋਟੀ ਕੀਮਤਾਂ ਤੇ ਬੂਰੀ ਵੀ ਵਿਖਾਵਾਂਗੇ
ਬੂਰੀ ਵੀ ਵਿਖਾਵਾਂਗੇ ਤਾਜ਼ੀ ਸੂਈ ਛੋਟੀ ਜੀ ਕੀਮਤ ਤੇ, ਜਮਾਂ ਨੋਰਮਲ ਕੀਮਤ।
ਹਨਾ, ਜਮਾਂ। ਤੇ ਸਾਹਿਬ ਇਹਦਾ ਕੀ ਲੇਖਾ ਜੋਖਾ?
ਇਹ ਤੋਕੜ ਗੱਬਣ ਆ ਭਾਜੀ, ਕੱਢ ਸ਼ੇਰਾ ਬਾਹਰ ਮੰਗਲ ਦੀਨ।
ਲੈ ਕੱਢ ਬਾਹਰ ਸ਼ੇਰਾਂ। ਹਾਂ, ਮੰਗਲ ਲਿਆ ਕਰਾ ਕੱਢ ਕੇ ਮੇਰਾ ਪੁੱਤ। ਤੇ ਇਹ ਸੂਆ ਕਿਹੜਾ ਸੂਗੀ ਗਾਂ?
ਇਹ ਗਾੜੀ ਤੀਸਰੇ ਸੂਏ ਸੂਗੀ, ਦੂਸਰੇ ਸੂਈ ਆ।
ਓਕੇ, ਸਿੰਗ ਦੋਵੇਂ ਹਿਲਦੇ
ਹਾਂਜੀ, 15 ਕਿਲੋ ਦੁੱਧ, 15 ਕਿਲੋ ਦੁੱਧ ਚਵਾਇਆ ਜੇ।
ਸੱਜਰ ਨੇ।
ਹਾਂਜੀ, 2.5 ਮਹੀਨਿਆਂ ਦੀ ਚੈੱਕ ਪਾਸ ਹੈ, ਵੀਰ ਭਰਾ ਕਰਾ ਸਕਦਾ, ਆਪਾਂ ਕਰਾਈ ਆ। ਬਾਹਰ ਘੁਮਾ ਕੇ ਲਿਆ।
ਹਾਂ, ਲੈ ਚੱਲ ਪੁੱਤ। 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਦੁੱਧ 8 ਕਿਲੋ ਦੁੱਧ ਹਜੇ ਵੀ।
ਹਾਂਜੀ, 8 ਕਿਲੋ ਦੁੱਧ, 8 ਕਿਲੋ ਦੁੱਧ। ਹਾਂਜੀ ਹਾਂ, ਖੁੱਲਾ ਡੁੱਲਾ।
ਬੜੀ ਚੰਗੀ ਮੈਂਹ ਆ ਯਾਰ।
ਲਿਆ ਲਿਆ ਪੁੱਤ, ਲਿਆ ਲਿਆ ਸ਼ੇਰਾ, ਲੰਮੀ ਤੋਰ, ਛੱਡ ਦੇ ਛੱਡ ਦੇ ਪੁੱਤ, ਡਰੀਦਾ ਨਹੀਂ ਹੋਈਦਾ, ਕੋਈ ਗੱਲ ਨਹੀਂ। ਵੇਖੋ, ਚੈੱਕ ਕਰੋ, ਲਾਗੇ ਤੋਂ ਵਿਖਾਓ ਥਣਾਂ ਤੋਂ।
ਵੇਖੋ ਸੱਜਣੋ, ਕਿਆ ਬਾਤ ਹੈ ਯਾਰ, ਬੜਾ ਚੰਗਾ।
ਬਹੁਤ ਹੀ ਚੰਗੀ ਭਾਜੀ, ਜਿੰਨੀ ਸਿਫਤਾਂ ਕਰਦੀ ਇਹਦੀ ਥੋੜੀਆਂ ਵਾ, ਸੀਲ ਬੜੀ ਆ, ਠੰਡੀ ਬਹੁਤ ਜ਼ਿਆਦਾ ਵਾ।
ਓਕੇ, ਕਿਆ ਬਾਤ ਆ।
ਬਾਕੀ ਦੁੱਧ ਇਹਨੇ 15 ਕਿਲੋ ਚਵਾਇਆ ਜੇ।
ਠੀਕ ਆ।
ਤੱਕ ਗਾਂਹ ਨੂੰ ਵਿਖਾਉਂਦੀ ਉਹਨਾਂ ਪਛਾਣ ਨੂੰ ਵੀ ਫੁੱਲ।
ਤੇ ਓਨਾ ਹੀ ਲੇਵਾ ਗਾਂਹ ਤੇ ਓਨਾ ਹੀ ਪਛਾਂ, ਤੇ ਸਿੰਗ ਹਿਲਦੇ ਦੋਵੇਂ ਹੀ, ਕਰਮਾਂ ਵਾਲੀ ਆ।
ਹਾਂਜੀ ਹਾਂਜੀ, ਸਿੰਗ ਹਿਲਦੇ ਦੋਵੇਂ। ਹਾਂਜੀ ਹਾਂਜੀ,
ਕਿਆ ਬਾਤ ਆ ਸੱਜਣ।
ਦੁੱਧ ਵਾਲੀ ਮਹੀਂ ਆ ਗਏ। ਹਾਂਜੀ, ਜਿੰਨੀ ਵੀ ਹੈਗੀ ਸਾਫ ਸੁਥਰੀ ਆ।
ਹਾਂ,
ਡਿਜ਼ਾਈਨ ਵੇਖੋ ਮਗਰੋਂ ਰੇ ਪੁੱਤ,
ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਬਿਲਕੁਲ ਸਾਫ ਸੁਥਰੀ ਆ, ਕੋਈ ਕਮੀ ਪੇਸ਼ੀ ਨਹੀਂ ਭਾਜੀ।
ਓਕੇ, ਚੰਗੀ ਆ। ਤੇ ਸਾਹਿਬ ਫਿਰ ਇਹਦਾ
ਮੁੱਲ ਜਾਇਜ਼ ਹੀ ਕਰਾਂਗੇ, ਬਿਲਕੁਲ ਨੋਰਮਲ ਦੇਣ ਵਾਲਾ ਹੀ ਮੁੱਲ ਕਰਾਂਗੇ, ਵੱਧ ਨਹੀਂ ਮੰਗਦੇ।
ਜੈ।
ਪ੍ਰਾਈਜ਼ ਸਾਡੇ ਫਿਕਸ ਹੀ ਹੋਣਗੇ, ਪਰ ਨੋਰਮਲ ਹੋਣਗੇ ਜਮਾਂ ਹੀ।
ਓਕੇ,
ਹਾਂਜੀ ਹਾਂਜੀ। ਤੇ ਆਪਾਂ ਮੁੱਲ ਇਹਦਾ ਕਰਦੇ ਜੀ 80,000।
ਹਾਂ
ਕਿੰਨੀ ਛੋਟ ਕਰ ਦਈਏ? 2000 ਕਰ ਦਿੰਨੇ ਛੋਟ, 78,000 ਦੀ ਦੇ ਦਿੰਨੇ ਆ।
ਹਾਂ,
ਦੁੱਧ ਵੀ ਲੰਮਾ ਚਿਰ ਦਊਗੀ, 8 ਕਿਲੋ ਦੁੱਧ, ਭਾਵੇਂ ਦੋ ਡੰਗ ਘਰੇ ਚੋ ਕੇ ਲੈ ਜਿਓ। ਆਲ ਪੰਜਾਬ ਦੇ ਵਿੱਚ ਕੋਈ ਕਿਤੇ ਮੰਗਵਾ ਸਕਦਾ, ਸਾਡੇ ਘਰੇ ਆ ਕੇ ਵੀ ਤਸੱਲੀ ਕਰ ਸਕਦਾ।
2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ,
2.5 ਮਹੀਨਿਆਂ ਦੀ ਚੈੱਕ ਪਾਸ ਆਪਾਂ ਕਰਵਾਈ ਜੇ, ਅਗਲਾ ਵੀਰ ਭਰਾ ਕਰਾ ਸਕਦਾ।
ਸਿੰਘ ਹਲਾਈ ਜਾ ਕੇ।
ਸਿੰਗ ਲਾਓ ਜੀ, ਸਿੰਗ ਹਿਲਦੇ ਦੋਵੇਂ ਲਾਓ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ। ਆ ਗਈ ਤਾਜੀ ਸੂਈ, ਕੱਢ ਸ਼ੇਰਾ ਬਾਹਰ ਨੂੰ।
ਇਹ ਵੀ ਕੱਢ ਬਾਹਰ ਸ਼ੇਰਾ, ਲੈ ਚੱਲ ਕਿਰਾ। ਇਹ ਸੂਆ ਕਿਹੜਾ ਸੂਈ ਆ?
ਇਹ ਦੂਸਰੇ ਸੂਏ ਸੂਈ ਜੇ।
ਠੀਕ ਆ।
ਹਾਂਜੀ ਹਾਂਜੀ।
ਬੱਚਾ ਇਹਦੇ ਕੋਲੇ?
ਬੱਚਾ ਕੱਟੀ ਮਗਰੇ ਤੇ।
ਇਹਦੇ ਮਗਰ ਕੱਟੀ।
ਹਾਂਜੀ ਹਾਂਜੀ।
ਇਹਨਾਂ ਚੋਂ ਕਿਹੜੀ ਕੱਟੀ ਇਹਦੀ?
ਆ 12 ਦਿਨ ਹੋਏ ਸੂਈ ਨੂੰ ਇਹਨੂੰ।
12 ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਹੁਣ ਧਾਰਾਂ?
ਧਾਰਾਂ ਇਹਦੇ ਕੋਲ 8 ਕਿਲੋ ਜੇ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਧਾਰਾ 8 ਕਿਲੋ,
ਸੀਲ ਬੜੀ ਆ, ਧਾਰ ਪੋਲੀ ਆ, ਜਿਹੜਾ ਮਰਜੀ ਚੋਲੇ, ਬੰਦਾ ਚੋਲੇ, ਜਨਾਨੀ ਚੋਲੇ, ਕੋਈ ਵੀ ਚੋ ਸਕਦਾ, ਇੰਨੀ ਠੰਡੀ ਆ, ਸਾਰੀ ਸਾਫ ਸੁਥਰੀ ਆ, ਧਾਰ ਧੂਰ ਪੋਲੀ ਆ, ਦੁੱਧ ਸੋਹਣਾ ਵਾ।
ਕੱਦ ਕਾਠ ਚੰਗਾ। ਓਕੇ, ਠੀਕ ਆ। 8 ਦੁੱਧ ਚਵਾਵਾਂਗੇ।
ਹਾਂਜੀ ਹਾਂਜੀ।
ਠੀਕ ਆ, ਠੀਕ। ਮਗਰ ਕੱਟੀ, 12 ਦਿਨਾਂ ਦਾ ਸੂਆ।
ਕੱਦ, ਹਾਂਜੀ ਹਾਂਜੀ, ਕੱਦ ਕੁੱਦ ਪੂਰਾ ਵਾ ਝੋਟੀ ਦਾ, ਜਿੰਨੀ ਵੀ ਹੈਗੀ ਸਾਫ ਸੁਥਰੀ, ਬਿਲਕੁਲ ਓਕੇ ਰਿਪੋਰਟ ਆ ਬਾਜੀ, ਬਹੁਤ ਜ਼ਿਆਦਾ ਧਾਰ ਪੋਲੀ ਆ।
ਹਾਂ, ਥਣਾਂ ਦੀ ਵਿਰਲ ਵੁਰਲ ਵੀ ਚੰਗੀ, ਚਵਾਈ ਤਾਂ ਬਾਹਲੀ ਚੰਗੀ ਹੋਊ ਵਾਕਿਆ ਹੀ।
ਤੇ ਕੀਮਤਾਂ ਸਾਡੀਆਂ ਛੋਟੀ ਛੋਟੀਆਂ ਵਾ, ਜੁੜੇ ਰਹੋ ਵੀਡੀਓ ਚ ਵਿੱਚ ਐਂਡ ਤੱਕ, ਤੁਹਾਨੂੰ ਛੋਟੀਆਂ ਛੋਟੀਆਂ ਕੀਮਤਾਂ ਵਿਖਾਵਾਂਗੇ।
ਲੈ ਜਾਓ। ਠੀਕ ਆ। ਇਹਦਾ ਫਿਰ
ਇਹਦਾ ਵੀ ਜਾਇਜ਼ ਹੀ ਮੁੱਲ ਕਰਾਂਗੇ, ਜਮਾਂ ਨੋਰਮਲ ਹੀ ਮੁੱਲ ਭਾਜੀ, ਜੋ ਮੰਗਣ ਨੂੰ ਬੰਦਾ ਮਰਜ਼ੀ ਮੰਗਦੇ, ਆਪਾਂ ਕਰਦੇ ਜਮਾਂ ਨੋਰਮਲ ਦੇਣ ਵਾਲੀ ਗੱਲ।
ਕਿੰਨਾ ਕਰ ਦਈਏ?
ਇਹਦਾ ਭਾਜੀ ਕਰਦੇ 77,000, ਇਹ 'ਚ ਵੀ 2000 ਛੋਟ ਕਰਾਂਗੇ, 75,000 ਦੀ ਦਵਾਂਗੇ। 8 ਕਿਲੋ ਦੁੱਧ ਆ, 12 ਦਿਨਾਂ ਦੀ ਸੂਈ ਆ, ਬੰਦਾ ਚੋਲੇ ਜਨਾਨੀ ਚੋਲੇ, ਸੀਲ ਸਲੱਗ ਪੂਰੀ ਆ।
ਠੀਕ ਆ। ਓਕੇ, ਕਿਆ ਬਾਤ ਆ,
ਹਾਂਜੀ ਹਾਂਜੀ। ਕਈ ਡੰਗਰ ਜਨਾਨੀ ਨੂੰ ਨਹੀਂ ਬਹਿਣ ਦਿੰਦੀ, ਪੂਰੀ ਸੀਲ, ਜਿਹੜਾ ਮਰਜ਼ੀ ਚੋਲੇ, ਵੇਖੋ ਓਕੇ ਰਿਪੋਰਟ ਆ ਭਾਜੀ, ਬਿਲਕੁਲ ਜਾਇਜ਼ ਕੀਮਤ ਤੇ ਆ।
ਚੰਗੀ ਸਾਫ ਸੁਥਰੀ ਹੈ ਨਾ। 75,000 ਦੀ ਮਗਰ ਕੱਟੀ। ਓਕੇ, ਤੇ ਇਹਦਾ ਕੀ ਹਿਸਾਬ ਹੈ?
ਹਾਂਜੀ ਹਾਂਜੀ।
ਇਹ ਵੀ ਕਢਾ ਬਾਹਰ।
ਇਹ ਵੀ ਕੱਢ ਸ਼ੇਰਾ ਬਾਹਰ ਤੋਰ ਇਹਨੂੰ। ਚੱਲ ਤੂੰ ਬਿਜੀ ਹੋ ਗਿਆ।
ਕੋਈ ਨਹੀਂ, ਕੋਈ ਗੱਲ ਨਹੀਂ। ਅਰਮਾਨ, ਇਹ ਕਿਵੇਂ ਵੀ ਤਾਜੀ ਸੂਈ ਆ?
ਇਹਦਾ ਨਹੀਂ, ਇਹਦਾ ਬੱਚਾ ਗਿਆ ਜੇ ਮਰ, 1 ਮਹੀਨਾ 15 ਦਿਨ ਹੋਏ ਜੇ ਸੂਈ ਨੂੰ, 9 ਕਿਲੋ ਦੁੱਧ ਜੇ ਚਵਾਵਾਂ, ਠੰਡਾ ਕਰਕੇ ਵਧੀਆ।
ਦੁੱਧ ਲੇਵਾ ਚੰਗਾ। ਓਕੇ, 9 ਕਿਲੋ ਦੁੱਧ ਦਾ ਬੱਚਾ ਕਰ ਗਿਆ ਚਲਾਣੇ।
ਹਾਂਜੀ, ਠੰਡੀ ਆ, ਮਿਲਦੀ ਪਹਾੜੇ ਦੇ, ਦੋਵੇਂ ਡੰਗ ਪਹਾੜੇ ਦੇ ਵਧੀਆ, ਧਾਰ ਪੋਲੀ।
ਮਿਲਦੀ ਪਹਾੜੇ ਤੇ। ਅੱਛਾ, ਹਾਂ ਯਾਰ, ਲੇਵਾ ਚੰਗਾ ਮੈਂਹ ਥੱਲੇ।
ਮੈਂ ਨਾ ਦੁੱਧ ਹੁਣ ਵੀ ਵੱਧ ਸਕਦੀ ਭਾਜੀ, ਕੋਈ ਸਾਂਭ ਕਰੇ ਦੁੱਧ 12 ਕਿਲੋ ਤੇ ਜਾ ਸਕਦੀ ਆ।
ਓਕੇ, ਤੇ ਚੋਣ ਚੰਗਾ ਹੋਊਗਾ।
ਚੋਣ ਭਾਜੀ ਧਾਰ ਪੋਲੀ, ਸਾਰੀਆਂ ਮਈਆਂ ਦੀ ਧਾਰ ਪੋਲੀ ਹੋਊਗੀ।
ਤੇ ਬਾਕੀ ਮੰਨ ਕੇ ਚੱਲੀਏ ਵੀ 4 ਤੋਂ ਬਾਅਦ ਦਾ ਵੀਡੀਓ ਬਣਾਉਣ ਦਾ ਟਾਈਮ ਆ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਵੇਖੋ ਸੱਜਣੋ, ਲੇਵਾ ਲੱਗਾ ਮੈਂਹ ਨੂੰ ਯਾਰ, ਕਿਆ ਬਾਤਾਂ।
ਭਾਜੀ ਜਿੰਨੀ ਸਿਫਤਾਂ ਕਰਦੀ ਉਨੀਆਂ ਥੋੜੀਆਂ ਵਾ। ਵੇਖੋ ਧੱਕ ਪੂਰਾ ਪਛਾਣ ਨੂੰ ਕੱਢਦੀ ਹੈ।
ਨਹੀਂ, ਬੜੀ ਖਬਰਦਾਰ ਆ।
ਤੇ ਮੁੱਲ ਜਮਾਂ ਨਾਰਮਲ ਜਿਹਾ ਹੀ ਰੱਖਿਆ ਇਹਦਾ ਵੀ।
ਠੀਕ ਆ, ਕਰ ਹੁਕਮ।
ਹਾਂਜੀ ਹਾਂਜੀ। ਮੁੱਲ ਇਹਦਾ 65,000 ਕਰਦੇ ਆ।
ਲੈ
ਛੋਟਾ ਜਿਹਾ ਹੀ, ਉੜਦੇ ਜਾਣ ਵਾਲੀਆਂ ਗੱਲ ਕਰਨੀ ਹੁਣ।
ਹਾਂ,
ਇਹ ਚ ਵੀ 2000 ਛੋਟ, ਤੇਰੇ 63,000 ਚ ਹੋ ਗਈ ਏ।
63,000 ਦੀ 60 ਤੇ 3,
ਹਾਂਜੀ, ਭਾਵੇਂ ਦੋ ਡੰਗ ਚੋ ਕੇ ਲੈ ਜਾਓ।
9 ਕਿਲੋ।
9 ਕਿਲੋ ਦੁੱਧ ਆ, ਬਿਲਕੁਲ ਸਾਫ ਸੁਥਰੀ। ਕਿੱਥੇ ਮਿਲਦੀ ਸੀ?
63,000 ਦੀ ਸੂਈ 15 ਦਿਨਾਂ ਦੀ,
ਇਹਨੇ ਇੱਕ ਮਹੀਨਾ 15 ਦਿਨਾਂ ਦੀ, ਡੇਢ ਮਹੀਨੇ ਦੀ ਸੂਈ।
ਇੱਕ ਡੇਢ ਮਹੀਨੇ ਦੀ, ਸੌਰੀ ਸੱਜਣੋ, ਕਰਿਓ ਮਾਫ, ਭੁਲੇਖਾ ਲੱਗ ਗਿਆ।
ਹਾਂਜੀ ਹਾਂਜੀ, ਕਰੋ ਬਿਲਕੁਲ ਬਰਾਬਰ ਆ, ਓਕੇ ਰਿਪੋਰਟ ਆ।
ਡੇਢ ਮਹੀਨੇ ਦੀ, ਬੱਚਾ ਹੈ ਨਹੀਂ ਹੁਣ, ਤੁਸੀਂ ਆਪੇ ਹੀ ਲਾ ਲਿਓ।
ਉਹਨਾਂ ਤੱਕ ਗਾਂਹ ਨੂੰ ਉਹਨਾਂ ਪਛਾਣ ਨੂੰ ਦਿਖਾਉਂਦੀ ਆ।
ਨਹੀਂ ਚੰਗੀ ਆ,
ਮੁੱਲ ਸਾਡੇ ਕੋਈ ਜਾਇਜ਼ ਹੀ ਹੋਣਗੇ, ਵੇਖੋ ਕਰੋ ਚੈੱਕ।
ਐ ਲੱਗਦੀ ਮੈਂ ਲੁੱਟ ਜੂ ਲੁੱਟ ਜੂ, ਹਨਾ?
ਬਿਲਕੁਲ ਭਾਜੀ ਉੜਦੇ ਜਾਣ ਵਾਲਾ ਰੇਟ ਆ ਜਮਾਂ ਹੀ।
ਤੇ ਆ ਬੂਰੀ ਦਾ ਕੀ ਹਿਸਾਬ ਆ ਜੀ?
ਤਾਜੀ ਸੂਈ ਅੱਜ 7 ਦਿਨਾਂ ਦੀ।
ਠੀਕ ਆ, ਬੂਰੀ ਤਾਜੀ ਸੂਈ ਆ, 7 ਦਿਨਾਂ ਦੀ ਆ ਗਈ ਬੱਚੇ ਤੇ।
ਹਾਂਜੀ ਹਾਂਜੀ, ਸਿੰਗ ਮਾੜਾ ਸ਼ਵਰਾ ਰੱਖਦੀ, ਪਰ ਦੁੱਧ ਦੱਧ ਨੂੰ ਖਰੀ ਰਹੂਗੀ, ਚਵਾਈ ਚੁਈ ਨੂੰ ਚੰਗੀ ਰਹੂਗੀ।
ਹੁਣ ਇਹਦੇ ਕੋਲੇ ਧਾਰਾਂ।
8 ਕਿਲੋ। ਕੀਮਤ ਇਹਦੀ ਵੀ ਛੋਟੀ ਜੀ, ਸੀਲ ਫਲੱਗ ਪੂਰੀ, ਜਿਹੜਾ ਮਰਜੀ ਚੋਲੇ।
ਠੀਕ ਆ, ਓਕੇ।
ਲਿਆ ਵੀ ਮੰਗਲ ਸਿਆਂ,
ਤਿਲਾਂ ਵਾਲੀ ਹੈ,
ਤਲਾਂ ਵਾਲੀ ਬੂਰੀ ਆ ਗਈ, ਤਲਾਂ ਵਾਲੀ।
ਬੱਚਾ ਕੱਟਾ ਕੇ ਕੱਟੀ?
ਇਹਦੇ ਮਗਰ ਕਟਾ ਜੇ।
ਕਰ ਲਓ ਚੈੱਕ।
ਹਾਂਜੀ, ਤੇ ਮੁੱਲ ਜਾਇਜ਼, ਬਿਲਕੁਲ ਜਾਇਜ਼। ਧਾਰ ਪੋਲੀ ਵਧੀਆ ਚਵਾਈ, ਕਰੋ ਚੈੱਕ, ਪਿੱਛੇ ਤੋਂ ਵਿਖਾ ਸਕਦੇ ਜੇ।
ਠੀਕ ਆ, ਹਾਂ ਨਹੀਂ ਸਾਫ ਆ ਓਏ।
ਸਾਫ਼ ਹੈ ਜਿੰਨੀ ਵੀ ਹੈਗੀ ਆ।
ਹਾਂ,
ਬਾਕੀ ਰੇਟ ਵੀ ਨੋਰਮਲ ਹੀ ਰੱਖਾਂਗੇ।
ਰੇਟ ਨਾਰਮਲ ਰੱਖਣਾ ਹੀ ਪੈਣਾ ਜੇਬ ਜੀ ਮੈਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿੰਨਾ ਕੁ
ਮੁੱਲ 67,000 ਕਰਦੇ, 65,000 ਦੀ ਦਵਾਂਗੇ। ਹਾਂ ਨਾਲ
ਮੁੱਲ ਕਰਦੇ ਆ? 67,000 ਤੇ 65,000 ਦੀ ਦੇ ਦਈਏ।
65,000 ਦੀ ਫਿਕਸ ਪ੍ਰਾਈਜ਼ ਹੈ।
ਓਕੇ,
ਜਮਾਂ ਰੇਟ ਕੀਤੇ ਨਾਰਮਲ ਉੜਦੀਆਂ ਜਾਣ ਵਾਲੇ।
ਹਾਂ
ਬਾਕੀ ਵੀਰ ਭਰਾ ਸ਼ੇਅਰ ਸਪੋਰਟ ਕਰਿਆ ਕਰੋ। ਫੇਰ ਇੱਕ ਵਾਰ ਆਪਾਂ ਮੀਣੀ ਮੈਂਹ ਵਿਖਾਉਨੇ ਆ, ਬਹੁਤ ਹੀ ਜ਼ਿਆਦਾ ਚੰਗੀ।
ਇੱਥੇ ਲਿਆ ਕੱਢ ਕੇ ਉਹਨੂੰ, ਦੂਜਾ
ਵੇਖੋ ਭਾਜੀ, ਇੱਕ ਵਾਰ ਵਿਖਾਓ ਪਿੱਛੇ ਤੋਂ ਇਦਾਂ।
ਇੱਥੇ ਲਿਆ, ਇੱਥੇ
ਇੱਥੇ ਲਿਆਉਣਾ ਬਾਈ, ਵਿੱਚ ਬਣਾ ਕਰੋ ਚੈੱਕ।
ਆ ਵੇਖੋ ਸੱਜਣੋ, ਕਰੀ ਮਾੜੀ ਜੀ ਬੂਰੀ ਨੂੰ ਖੋਲ ਕੇ ਪਾਸੇ ਕਰ। ਇਹ ਆ ਵੇਖੋ ਸੱਜਣੋ, ਮੀਣੀ ਕਰਦੀ ਨਾ ਮੀਣੀ ਮੀਣੀ, ਲੈ ਜਾਓ ਲੈ ਜਾਓ।
ਇਹ ਆ ਮੀਣੀ। ਹਾਂਜੀ ਹਾਂਜੀ,
ਤੇ ਇਹ ਕਹਿਤੀ ਆਪਾਂ 78,000 ਦੀ
ਇਹ 78,000 ਦੀ, 8 ਕਿਲੋ ਦੁੱਧ। ਸੱਜਰ ਨੇ ਦੁੱਧ ਕੱਢਿਆ 15।
ਤੇ 2.5 ਮਹੀਨਿਆਂ ਦੀ ਗੱਭਣ ਚੱਕ ਪਾਸ।
ਹਾਂਜੀ, ਸੱਜਰ ਨੇ 15 ਕਿਲੋ ਦੁੱਧ ਕੱਢਿਆ। ਵੇਖੋ ਓਨਾ ਹੀ ਲੇਵਾ ਗਾਂਹ ਨੂੰ ਤੇ ਓਨਾ ਹੀ ਪਿਛਾਂਹ ਨੂੰ।
ਕਿਆ ਬਾਤ, ਜਾਤ ਨਸਲ ਵਾਲੀ ਮੈਂ ਆ।
ਜਾਤ ਵਾਲੀ ਆ, ਠੰਡੀ ਧੀਰੀ ਆ, ਓਕੇ ਰਿਪੋਰਟ ਹੈ, ਗੱਲ ਦੀ ਕੋਈ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ,
ਲਓ ਜੀ,
ਓਕੇ।
ਉਧਰੋਂ ਤੁਹਾਡੀ ਮਾੜਾ ਮਾਰਨ ਦੀ ਤਾਂ ਵੀ ਖਲੋਤੀ ਰਹੀ ਕਰਮਾਂ ਵਾਲੀ।
ਹਾਂ,
ਐਨੀ ਸੀਲ ਆ।
ਇੰਨੀ ਸੀਲ ਆ।
ਓਕੇ, ਬੰਨ ਦਿਓ ਵਿਚਾਰੀ ਨੂੰ ਟਿਕਾਣੇ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ ਕਰਮਾਂ ਵਾਲੀ।
ਸ਼ੁਕਰ ਆ ਰੱਬ ਦਾ।
ਸੀਲ ਬੜੀ ਭਾਜੀ, ਦੁੱਧ ਨੂੰ ਬੜੀ ਖਰੀ ਰਹੂਗੀ, ਜਿਹੜਾ ਵੀਰ ਭਰਾ ਲੈ ਕੇ ਯਾਦ ਹੀ ਕਰੂਗਾ ਕਿਤੇ।
ਵੀ ਘਰੋਂ ਨਹੀਂ ਕੱਢਦਾ, ਸਾਂਭੂਗਾ ਚਾਰ ਸੂਏ।
ਸਾਂਭੂਗਾ, ਨਜ਼ਾਰੇ ਬੰਦੂਗੀ, ਗੱਲ ਮੁੱਕਦੀ ਗੇ।
ਹਾਂਜੀ,
ਓਕੇ, ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਅਰਮਾਨ ਘੋਗੇ ਵਾਲੇ ਕੋਲੇ।
ਦੋਵੇਂ ਸਿੰਗ ਹਿਲਦੇ ਆ ਜੀ।
ਉਹ ਮੈਂ ਥੱਲੇ ਦਾ ਲੇਵਾ ਨਾ ਅੱਜ ਵੀ ਲੁੱਟ ਜੂ ਲੁੱਟ ਜੂ ਕਰਦਾ ਕਰਮਾਂ ਵਾਲੀ ਥੱਲੇ, ਬਾਹਲਾ ਖਬਰਦਾਰ ਲੇਵਾ ਲੱਗਿਆ।
ਹਾਂਜੀ ਹਾਂਜੀ। ਮੁੱਲ ਕੀ ਭਾਜੀ, 63,000 ਦੀ ਕਿੱਥੋਂ ਮਿਲਣੀ ਹੈ?
63,000 ਦੀ ਲੁੱਟ ਲਓ ਮੇਲਾ ਤੇ ਕਰੋ ਵੀਰ ਨੂੰ ਟਾਈਮ ਨਾਲ ਵਿਹਲਾ।
ਬੂਰੀ 65,000 ਦੀ ਜਮਾਂ ਸੇਲ ਹੀ ਲਾਤੀ ਅੱਜ।
ਹਾਂ, ਵਾਕਈ ਲਿਖ ਦਈਏ ਹਨਾ,
ਬਾਕੀ ਵੀਰ ਭਰਾ ਘਬਰਾਇਆ ਨਾ ਕਰੋ ਦੂਰ ਦਾ ਪੈਂਡਾ ਵੇਖ ਕੇ, ਜਿੱਥੇ ਮਰਜ਼ੀ ਮੰਗਵਾ ਸਕਦੇ, ਘਰੇ ਵੀ ਆ ਜੂ, ਗੱਲ ਕੋਈ ਨਹੀਂ, ਖੁੱਲੇ ਹੀ ਖਾਤੇ ਆ।
ਖੁੱਲੇ ਖਾਤੇ। ਧੰਨਵਾਦ।